ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਤੁਹਾਨੂੰ ਸਾਰਿਆਂ ਨੂੰ, ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਨਵੇਂ ਵਲੌਗ 'ਚ। ਤੇ ਅੱਜ ਲੱਗੇ ਹੋਏ ਬਾਈ ਅੱਧਾ ਕਿੱਲੇ ਪਰ ਲੇਜ਼ਰ ਫਰਾਉਣ, ਤੇ ਆਪਾਂ ਨੇ ਪਨੀਰੀ ਬੀਜਣੀ। ਪਨੀਰੀ ਆਪਾਂ ਨੇ ਬੀਜੀ ਤੇ ਉਹ ਪਰਲੀ ਸਾਈਡ ਉਧਰ ਮਾੜਾ ਜਿਹਾ ਬੂਟਿਆਂ ਦਾ ਸ਼ੌਰਾ ਏ, ਉਧਰ ਬੀਜ ਵੀ ਘੱਟ ਜੰਮਿਆ ਬਾਈ, ਉਹ ਖੇਤ ਥੋੜਾ ਜਿਹਾ ਉੱਚਾ ਨਹੀਂ ਆ ਵੀ ਤਾਂ ਆਪਾਂ ਨੇ ਪਪੂਲਰ ਪਟਾਏ ਹੋਏ ਤੇ ਤੇ ਇਹਦੇ ਕਰਕੇ ਲੇਜ਼ਰ ਫਰਵਾ ਦੇਣਾ ਅੱਧੇ ਕਿੱਲੇ ਪਰ। ਅਰਸ਼ਵੀਰ ਲੱਗਿਆ ਫੇਰਨ ਬਾਈ, ਤੇ ਇਹ ਚ ਪਨੀਰੀ ਬੀਜੂਗੇ ਅੱਜ ਸ਼ਾਮ ਨੂੰ। ਆਪਾਂ ਨੇ ਭਿਓਤੀ ਹੋਈ ਜੰਮਿਆ ਜੀ, ਤੇ ਸ਼ਾਮ ਨੂੰ ਬੀਜਾਂਗੇ। ਤੇ ਪਾਵਰ ਚੱਲ ਰਹੀ ਆ। ਤੇ ਫੇਰ ਅਰਸ਼ਵੀਰ ਦੂਈ ਵਾਰੀ ਲੱਗ ਗਿਆ ਫੇਰਨ ਬਾਈ, ਤੇ ਦਿਖਾਉਨੇ ਆ ਲੱਗਿਆ ਹੋਇਆ ਬੰਦਾ ਬਾਈ। ਚੱਲ ਰਿਹਾ ਭਾਈ ਲੈਂਡ ਫੋਰਸ ਦਾ, ਅੱਜ ਸ਼ੁਰੂਆਤ ਕਰਾ ਲਈ ਆਪਾਂ ਨੇ ਅਰਸ਼ਵੀਰ ਤੇ। ਤੇ ਬਾਕੀ ਹੋਰ ਖੇਤ ਹਲੇ ਤਿਆਰ ਕਰਨੇ ਆ, ਫੇਰ ਫਰਵਾਵਾਂਗੇ। ਪਹਿਲਾਂ ਆਪਾਂ ਨੇ ਬਾਈ ਇਹ ਖੇਤ ਦੂਰ ਤਵੀਆਂ ਨਾਲ ਪੜਤਾ ਤਾ, ਤੇ ਇੱਕ ਵਾਰੀ ਫਾਲਿਆਂ ਨਾਲ ਵਾਹਤਾ ਤਾ, ਤੇ ਆ ਡਲੀ ਜੀ ਰਹਿ ਗਈ ਤੀ। ਆ ਡਲਾ ਜਿਹਾ ਬਹੁਤ ਮੋਟਾ ਤਾ, ਕੱਲ ਮੈਂ ਰੂਟਾਵੇਟਰ ਨਾਲ ਵੀ ਵਾਹਤਾ ਇੱਕ ਵਾਰੀ ਬਾਈ, ਤੇ ਇਹਦੇ ਕਰਕੇ ਬਰੀਕ ਹੋ ਗਿਆ। ਰੂਟਾਵੇਟਰ ਦੇ ਉੱਪਰ ਲੇਜ਼ਰ ਫਿਰ ਰਿਹਾ, ਐਨ ਪੋਲਾ ਬਣ ਗਿਆ ਦਾ ਖੇਤ। ਤੇ ਬਣ ਤਾਂ ਦੋ ਦੋ ਵਾਰੀ ਗਿਆ ਐਨ ਖੇਤ, ਮੈਂ ਕਿਹਾ ਤਿੰਨ ਵਾਰੀ ਫੇਰ ਦੀ ਕੈੜਾ ਜਿਹਾ ਹੋ ਜਾਂਦਾ ਏ। ਜਿੰਨਾ ਕੈੜਾ ਹੋਊਗਾ ਬਾਈ ਉਨੀ ਪਨੀਰੀ ਫਿਰ ਵਧੀਆ ਜੰਮੀ ਆਉਂਦੀ ਆ। ਤੇ ਲੱਗਿਆ ਹੋਇਆ ਇੱਕ ਅੱਧਾ ਫੇਰਨ ਹੋ ਗਿਆ ਹੁਣ ਅੱਧਾ ਘੰਟਾ ਮੈਨੂੰ ਲੱਗਦਾ ਲੱਗੇ ਨੂੰ। ਮੈਂ ਹੁਣੀ ਆਇਆ, ਇਹ ਕਹਿੰਦਾ ਤਾਂ ਵੀ ਮੈਂ ਰੋਟੀ ਖਾ ਕੇ ਜਾਣਾ ਏ, ਇਹਨੇ ਮੈਨੂੰ ਫੋਨ ਕਰਿਆ ਨਹੀਂ, ਇਹ ਪਹੁੰਚ ਪਹਿਲਾਂ ਗਿਆ, ਲਾਤਾ ਦਾ ਜਾਣੀ ਕਿ ਸਿਸਟਮ ਚੱਲ ਰਿਹਾ। ਅੱਠ ਫੁੱਟਾ ਭਾਈ, ਬਾਕੀ ਤੁਹਾਨੂੰ ਜਾਣਕਾਰੀ ਪਤਾ ਹੀ ਆ ਲੇਜ਼ਰ ਦੀ। ਬਣ ਗਿਆ ਹੁਣ ਪੂਰਾ ਡਰਾਈਵਰ ਇਹ। ਅੱਗੇ ਇਹਦਾ ਉਸਤਾਦ ਹੁੰਦਾ ਤਾਂ ਨਾਲ, ਹੁਣ ਉਸਤਾਦ ਦੀ ਲੋੜ ਨਹੀਂ ਪੈਂਦੀ, ਹੁਣ ਚੇਲਾ ਹੀ ਹੁਣ ਉਸਤਾਦ ਬਣ ਗਿਆ, ਹੁਣ ਡਰਾਈਵਰ ਪੂਰਾ ਬਣ ਗਿਆ। ਬਾਕੀ ਐਡੀ ਕੋਈ ਗੱਲਬਾਤ ਵੀ ਨਹੀਂ ਬਈ ਇਹਨੂੰ ਚਲਾਉਣੇ ਦੀ, ਤੇ ਹੌਲੀ ਹੌਲੀ ਸਿੱਖੇ ਜਾਂਦਾ ਕੋਈ ਵੀ ਚੀਜ਼ ਆ। ਤੇ ਜਿਹੜੀ ਮਸ਼ੀਨਰੀ ਬਣਦੀ ਆ ਬੰਦਾ ਹੀ ਬਣਾਉਂਦਾ ਏ, ਬਾਕੀ ਸਾਰਾ ਕੁਝ ਬੰਦੇ ਦੇ ਹੱਥ 'ਚ ਹੱਲ ਹੈ ਸਾਰਾ ਕੁਝ। ਜੇ ਟਰੈਕਟਰ ਚਲਾ ਲਿਆ, ਲੇਜ਼ਰ ਚਲਾ ਲਿਆ, ਐਡੀ ਕੋਈ ਗੱਲ ਨਹੀਂ ਬਾਈ। ਹੁਣ ਲੱਗ ਗਿਆ ਤੀਹ ਵਾਰੀ ਫੇਰ ਟਾਈਟ ਕਰੂੰਗਾ ਹੁਣ। ਬਾਕੀ ਬਾਈ ਯਾਰ ਲੇਜ਼ਰ ਕਰਾਉਣਾ ਹੁੰਦਾ ਇਹ ਨਾ ਕੋਈ ਵੀ ਵੀਰ ਆ, ਐ ਭੁੱਬਲ ਉੜਨੀ ਚਾਹੀਦੀ ਆ, ਭੁੱਬਲ ਮੁਰੇ ਕਰਾ ਦੇ, ਭੁੱਬਲੇ ਜਾਣੀ ਚਾਹੀਦੀ ਆ, ਫਿਰ ਖੇਤ ਵਧੀਆ ਬਣਦਾ ਐਨ ਓਕੇ। ਜੇ ਖੇਤ ਹੋਵੇ ਥੋੜਾ ਜਿਹਾ ਨਰਮਾਈ 'ਚ ਗਿੱਲਾ ਹੋਵੇ ਤੇ ਫਿਰ ਜ਼ੀਰੋ ਨਹੀਂ ਬਣਦਾ ਉਦਾਂ, ਸੁੱਕੇ 'ਚ ਵਧੀਆ ਬਣਦਾ ਜਿੰਨਾ ਸੁੱਕਾ ਹੁੰਦਾ, ਫਿਰ ਕਸਰ ਨਹੀਂ ਰਹਿੰਦੀ ਹੈਗੀ ਬਾਈ।
ਅੱਜ ਕੰਮ ਇਹਨੂੰ ਪੂਰਾ ਬਾਈ, ਅੱਜ ਕਹਿੰਦਾ ਸਵੇਰ ਦਾ ਲੱਗਿਆ ਹੋਇਆ ਤਾਂ ਸਾਜਰੇ ਦਾ, ਅੱਜ ਤਾਂ ਲੇਜ਼ਰ ਪਰੇ ਲੱਗਿਆ ਹੋਇਆ। ਪਹਿਲਾਂ ਪਤਾ ਨਹੀਂ ਮਨਸੂਏ ਕਰਕੇ ਆਇਆ, ਫਿਰ ਗੱਗੇ ਦੇ ਕਰਿਆ, ਹੁਣ ਮੇਰੇ ਲੱਗਿਆ ਕਰਨ, ਇਹਦੇ ਬਾਅਦ ਕਾਲੇ ਦੇ ਜਾਣਾ। ਅੱਜ ਦਾ ਕੰਮ ਪੂਰਾ ਜਾਣੀ ਕਿ ਬਾਕੀ ਜਿੰਨਾ ਨੇੜੇ ਆਈ ਜਾਣਾ ਧਾਨਾਂ ਦਾ ਕੰਮ ਜੀਰੀ ਲਵਾਈ ਦਾ, ਤੇ ਉਨਾ ਲੇਜ਼ਰ ਦਾ ਕੰਮ ਵਧੀ ਜਾਂਦਾ ਏ। ਅਗਲਾ ਹੌਲੀ ਹੌਲੀ ਅਗਲਾ ਖੇਤ ਹਲੇ ਤਾਂ ਤਿਆਰ ਕਰਦਾ, ਤੇ ਬਾਕੀ ਜਿੰਨਾ ਨੇੜੇ ਆਈ ਜਾਂਦਾ ਉਨਾ ਕੰਮ ਲੇਜ਼ਰ ਦਾ ਵਧੀ ਜਾਂਦਾ ਹੁੰਦਾ ਏ। ਬਾਕੀ ਹੁਣ ਸੀਜ਼ਨ ਚੱਲ ਰਿਹਾ ਲੇਜ਼ਰਾਂ ਦਾ ਪੂਰਾ ਬਾਈ, ਖੇਤ ਤਕਰੀਬਨ ਸਭ ਨੇ ਬਾਹ ਤੇ। ਹੋਰ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੂੰ ਚੱਲ ਰਿਹਾ।
ਹਾਂ ਹਾਂ, ਇਹਦਾ ਇਹਦਾ ਫਾਇਦਾ ਦੇਖ ਇੱਧਰ ਆ, ਬਸ ਉਰੇ ਹੁਣ ਘੰਟਾ ਖੜਾ ਰਹਾ ਬਸ, ਟਾਈਮ ਬੰਦ ਆ ਵੀਰਾ ਬਸ ਉਰੀ, ਬਸ ਤੇਤੀ ਪਰ ਖੜ ਗਿਆ ਉਹ।
ਪੱਖਾ ਚਾਹੀਦਾ ਨਾ ਉੱਪਰ ਹੈ। ਅੱਛਾ, ਬੰਦ ਹੋ ਜਾਣਾ, ਉਰੀ ਨੋਟ ਹੋ ਜਾਣਾ ਸਾਰਾ ਕੁਝ। ਤੇਤੀ ਮਿੰਟ ਪਰ ਖੜ ਗਿਆ। ਜਾਂ ਬੰਦ ਕਰਨਾ ਤੁਹਾਨੂੰ ਬੰਦ ਕਰ ਦੇਣਾ ਪੈਣਾ ਇੱਕ ਵਾਰੀ, ਨਜ਼ਾਰਾ ਇਹਦਾ।
ਹੂੰ ਹਾਂ, ਬਾ ਬੰਦ ਕਰਤੇ ਆ ਤੇ ਜਾਂ ਚਲਾਉਣਾ ਹੈ ਜਾਂ ਹੁਣ ਕਰ ਲੈਣਾ, ਇਹਨੇ ਆਪੇ ਸੈੱਟ ਆ ਜਾਣਾ ਉੱਥੇ ਹੀ।
ਹੂੰ ਕੋਈ ਫੋਨ ਦੀ ਦੇਖਣੇ ਦੀ ਲੋੜ ਨਹੀਂ ਪੈਂਦੀ।
ਬਣ ਗਿਆ ਨਾ। ਨਾ ਇਹਦਾ ਟਾਈਮ ਮੈਂ ਦੇਖਿਆ ਨਹੀਂ ਉਦਣ ਦਾ ਫੋਨ ਪਰ ਇਹਦੇ ਪਰੇ ਆਇਓ ਸਾਹਿਬ ਜੋ ਤਾਲੇ ਦਾ ਤਾਂ
ਹਾਂ ਹਾਂ, ਐਂ ਸੋਚਦਾ ਤਾਂ ਉਹ ਇੱਥੇ ਦੇ ਦੱਸ ਦਿੰਦਾ ਤਾਂ ਬੈਠੀ ਆਨ ਕਰ ਲਾ।
ਇਹਨੇ ਉਰੀ ਦੱਸ ਦੇਣਾ ਤੈਨੂੰ ਕਿੰਨੇ ਘੰਟੇ ਆ। ਜੇ ਕਿਤੇ ਹੋਰ ਦੇ ਲਾਉਣਾ ਫਿਰ ਇਹਨੇ ਇੱਥੇ ਰੀਸਟਾਰਟ ਹੋ ਜਾਣਾ ਦੁਬਾਰੇ, ਫਿਰ ਜ਼ੀਰੋ ਤੋਂ ਸ਼ੁਰੂ ਹੋਣਾ ਖੇਤ ਚਲਾ।
ਹੂੰ ਅੱਛਾ, ਆਏ ਅੱਤਾ ਸਵੇਰ ਦਾ ਲੱਗਿਆ ਹੋਇਆ ਹੈ।
ਸੋ ਇਦਾਂ ਹੀ ਚੱਲਦਾ ਅੱਜ ਬਾਈ।
ਅੱਛਾ, ਆ ਬੰਨ ਲੈ ਕਰ ਮੂੰਹ ਪਰ।
ਆ ਤਾਂ ਉਰੇ ਨਹੀਂ ਬੰਨਿਆ ਮੈਂ ਤੇਰੇ ਪਹਿਲਾਂ ਬੰਨਿਆ ਹੋਈ ਤਾਂ ਸਾਹ ਨਹੀਂ ਆਉਂਦਾ ਯਾਰ ਇਹਦੇ ਚ ਨੂੰ ਵੀ ਸਾਲਾ
ਹਾਂ ਚਾਹੀਦਾ ਸ਼ਾਮ। ਮੈਂ ਖੇਤ ਵਾਹੁੰਦਾ ਤਾਂ ਮੇਰੇ ਦੋ ਦਿਨ ਹੋ ਗਏ ਮੈਨੂੰ ਖੇਤ ਵਾਹੁੰਦੇ ਨੂੰ, ਬਹੁਤ ਔਖਾ ਏ, ਮੂੰਹ ਭਰ ਜਾਂਦਾ।
ਬਹੁਤ ਔਖਾ ਯਾਰ ਕੰਮ। ਹੂੰ
ਮੈਂ ਤਾਂ ਮੂੰਹ ਬੰਨ ਕੇ ਬਾਈ ਵਾਹੁਣਾ। ਪਾਣੀ ਠੰਡਾ ਲਿਆਇਆ ਮੈਂ।
ਅੱਗੇ ਪਾ ਪਾਣੀ ਲੈ ਹੋਇਆ ਲੈ ਪਲਾ ਦੇ ਯਾਰ।
ਹਾਂ ਲੈ ਮੈਂ ਬੋਤਲ ਲਿਆ ਚੱਕ ਕੇ ਮੋਟਰਸਾਈਕਲ ਪਈ ਆ। ਮੈਂ ਲਿਆਇਆ ਤਾਂ ਸਪੈਸ਼ਲ, ਮੈਂ ਕਿਹਾ ਪਿਆਸ ਲੱਗੀ ਹੋਣੀ ਬੰਦੇ ਨੂੰ। ਲੋ ਜੀ ਬਾਈ ਹੋ ਗਿਆ, ਤੇ ਲਾਗ ਲਾਗ ਇੱਕ ਇੱਕ ਫਾਂਟ ਮਾਰ ਰਿਹਾ ਜਿੱਦਾਂ ਇੱਟਾਂ ਬੱਚਿਆ ਹੋਇਆ, ਫਿਰ ਖੇਤ ਬਣ ਜਾਂਦਾ ਐਨ ਬਾਈ। ਜ਼ੀਰੋ ਬਣ ਗਿਆ ਹੁਣ ਐਨ, ਤਿੰਨ ਵਾਰੀ ਮਾਰਤਾ ਬਾਈ। ਕਰਾਹ ਜਮਾ ਨਹੀਂ ਪਰਦਾ ਹੈਗਾ ਤੀਹ ਵਾਰ ਤਾਂ, ਫੇਰ ਪਤਾ ਲੱਗ ਜਾਂਦਾ ਆਪਣੇ ਆਪ ਵੀ ਹੋ ਗਿਆ ਲੇਜ਼ਰ ਹੁਣ ਐਨ ਓਕੇ ਰਿਪੋਰਟ ਆ। ਚਰੀ ਬਾਈ ਆਪਣੀ ਉੱਧਰ ਮੱਕੀ। ਲੋ ਵੀ ਹੋ ਗਿਆ ਐਨ ਜ਼ੀਰੋ
ਲੈ ਵੀ ਜੱਗੇ, ਹਾਂ ਜ਼ੀਰੋ ਆ ਜੀ ਜਮਾਂ ਹੀ।
ਜ਼ੀਰੋ
ਬਸ ਹੁਣ ਤੁਹਾਨੂੰ ਦਿਖ ਜਾਣਾ ਵੀ ਜ਼ੀਰੋ ਹੋ ਗਿਆ, ਇਹ ਪਾਣੀ ਛੱਡ ਲੈ
ਦੇਖ ਗਿਆ ਹੁਣ ਆ ਭਰਦਾ ਹੀ ਤਾਂ ਕਰਾ ਕਰਾ ਪਰ ਪਤਾ ਲੱਗ ਜਾਂਦਾ ਏ।
ਬਸ ਫਿਰ ਮਾੜਾ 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 ਲੱਗਦਾ ਬਸ ਫਿਰ।
ਹੂੰ ਹੁਣ ਚੱਲਣਾ ਫਿਰ ਹੁਣ ਕਿਸੇ ਦੇ।
ਕਾਲੇ ਦੇ ਚੱਲਣ ਚਾਰ ਕਿੱਲੇ ਅੱਜ ਤਾਂ ਦਿਹਾੜੀ ਕੱਢ ਕੇ ਲਾ ਦੇਣੀ।
ਅੱਛਾ, ਲੱਗੂਗੀ ਦਿਹਾੜੀ ਪੂਰੀ, ਗੱਡਵੀਂ ਦਿਹਾੜੀ।
ਹਾਂ ਹੁਣ ਬਿੰਦਰ ਨੂੰ ਬਿਠਾ ਲੂੰਗਾ।
ਠੀਕ ਆ ਠੀਕ ਆ,
ਮੈਨੂੰ ਹੋ ਗਏ
ਸਵੇਰ ਦਾ ਹੀ ਲੱਗਿਆ।
ਸਾਢੇ ਪੰਜ ਘੰਟੇ ਹੋ ਗਏ ਬੈਠੇ ਨੂੰ।
ਅੱਛਾ ਵਧੀਆ।
ਹੂੰ।
ਤਾਂ ਬਿੰਦਰ ਵੀ ਆ ਟਾਈਮ ਵਿਹਲਾ ਹੁੰਦਾ ਨਾਲੇ।
ਹਾਂ, ਮੈਂ ਤੂੰ ਲਾ ਦੇਗਾ ਦੁਪਹਿਰਾ ਦੁਪਹਿਰਾ।
ਸਹੀ ਗੱਲ ਆ, ਇਸ ਆਰਾਮ ਕਰ ਹੋ ਜਾਂਦਾ ਬੰਦੇ ਤੇ।
ਹਾਂ, ਮੈਂ ਪੈ ਜਾਣਾ ਘੰਟੇ ਦੋ ਘੰਟੇ,
ਹੂੰ ਮੈਂ ਬਿੰਦਰ ਵੀ ਹਾਲੀ ਨਿਕਲ ਗਿਆ ਹੁਣ ਤਾਂ ਪੂਰਾ।
ਦੋ ਤਿੰਨ ਘੰਟੇ ਚਾਰ ਘੰਟੇ ਲੱਗ ਜਾਣੇ ਕਾਲੇ ਦੇ ਵੀ, ਚਾਰ ਪੰਜ ਘੰਟੇ
ਲੱਗ ਜਾਣਾ ਘੰਟਾ ਘੰਟਾ ਵੀ ਲੱਗਦਾ ਕਿੱਲੇ ਦਾ, ਘੰਟਾ ਤਾਂ ਆਰਾਮ ਨਾਲ ਲੱਗਦਾ ਹੀ ਆ ਜੇ ਦੋ ਵਾਰੀ ਬੰਦਾ ਮਾਰਦਾ।
ਲੱਗਦਾ, ਇੰਨਾ ਕੁ ਤਾਂ ਲੱਗੀ ਜਾਂਦਾ ਟਾਈਮ। ਹਾਂ ਹੂੰ ਆਰਾਮ ਨਾਲ।
ਹੂੰ ਤੇ ਬਿੰਦਰ ਬਣ ਗਿਆ ਹਾਲੀ, ਬਿੰਦਰ ਵੀ ਪੂਰਾ ਹੈਨਾ।
ਹਾਂ, ਬੰਦਾ ਘੰਟਾ ਗਿਆ ਯਾਰ, ਖੇਤ ਦੱਸ ਦਿੰਦਾ ਏ ਕਿ ਕਰਾ ਹੋਇਆ ਹੋਇਆ ਜੇ ਦੇਖ ਲੈ ਬਣਾਤੇ ਨਾ, ਹੁਣ ਤਾਂ ਹੱਥ ਟਿਕ ਗਿਆ ਪੂਰਾ ਨਾ।
ਹੂੰ ਨਾ ਨਾ ਖੇਤ ਅੱਖਾਂ ਨਾਲ ਹੀ ਦਿਖ ਜਾਂਦਾ ਏ। ਹਾਂ ਐਨ ਓਕੇ। ਹੂੰ ਬਾਕੀ ਇਹਦਾ ਸ਼ਟਲ ਗੇਅਰ ਦਾ ਬਹੁਤ ਫਾਇਦਾ ਹਨਾ,
ਖੇਡਲ ਦਾ ਤਾਂ ਨਜ਼ਾਰਾ ਬਹੁਤ ਹੈ।
ਸ਼ਟਲ ਦਾ। ਨਹੀਂ ਗੇਅਰ ਕਰ ਉਹੀ ਗੇਅਰ ਚ ਬੈਕ ਹੋ ਜਾਂਦਾ, ਉਹੀ ਚ ਫੇਰ ਤੁਰ ਪੈਣਾ।
ਹੂੰ ਬਸ ਇੱਥੇ ਇੱਧਰ ਇੱਕੇ ਲੱਗਿਆ ਵਾ, ਉਹ ਹੱਥ ਕੋਲ ਅੱਗੇ ਬਸ ਜਿਹੜਾ ਹੈਗਾ ਤਾਂ ਆ ਤਾਂ ਛੇੜਨਾ ਹੀ ਨਹੀਂ ਪੈਂਦਾ ਹੁਣ ਆਪਾਂ,
ਹੂੰ ਹੱਥ ਕੋਲ। ਹਾਂ ਇਹ ਤਾਂ ਛੇੜਨੇ ਹੀ ਪੈਂਦੇ, ਬਸ ਜਿਹੜੇ ਚ ਲੱਗਿਆ ਹੋਇਆ ਲੱਗਿਆ ਹੋਇਆ।
ਅੱਗੇ ਪਿੱਛੇ ਉਹਦੇ ਚ ਹੋਣਾ ਇਹਨੇ।
ਹੂੰ
ਲੈ ਫੜ ਪਾਣੀ ਵਾਲੀ ਬੋਤਲ ਲੈ ਗਿਆ।
ਪੀਲਾ ਹੋਰ
ਚਾਹ ਦੇਖ ਲੈ ਬੁੱਝਦੀ ਨਹੀਂ ਹੈਗੀ, ਢਿੱਡ ਫੇ ਪੜਨੇ ਨੂੰ ਆਇਆ ਪਾਣੀ ਪੀ ਪੀ ਕੇ।
ਬਾਕੀ ਹੈਂ ਪਾਣੀ ਉਹ ਪੀ ਹੁੰਦਾ, ਹੋਰ ਕਿਆ ਹੁੰਦਾ। ਬਾਕੀ ਇੱਕ ਬੰਦਾ ਕਹਿੰਦਾ ਭਾਈ ਅਰਸ਼ਵੀਰ ਨੂੰ ਕਹਿੰਦਾ ਹੌਲੀ ਚਲਾ ਹੈ, ਕਹਿੰਦਾ ਭਜਾਉਣਾ ਬਹੁਤ ਆ ਤੂੰ ਹੈ।
ਹੂੰ ਹੂੰ
ਕਹਿ ਨਹੀਂ ਬਾਈ ਕਰਨਾ ਹੈਗਾ, ਜ਼ਿਮੀਦਾਰ ਏ ਆਪਾਂ ਵੀ, ਕਿ ਆਪਾਂ ਹੀ ਮਰਾਉਂਦੇ ਹੋ ਰਹੇ ਆ ਹੁਣ ਤੱਕ, ਕਿਸੇ ਦਾ ਧੋਖਾ ਧੜੀ ਨਹੀਂ ਕਰਨੀ।
ਹੂੰ ਉਹ ਆਪਾਂ ਆਪਾਂ ਨੇ ਵੀ ਪੈਸੇ ਬਾਈ ਦਿੱਤੇ ਆ,
ਹਾਂ ਆਪਾਂ ਵੀ ਹੁਣ ਤੱਕ ਮਰਵਾਉਂਦੇ ਬਣਾਉਂਦੇ ਫਸਲ ਲੈ ਗਏ ਆਈਆਂ ਕਿਸੇ ਕਿਸੇ ਤੇ, ਨੁਕਸਾਨ ਵੀ ਨਾ ਹੋਵੇ ਕਿਸੇ ਦਾ।
ਉਹੀ ਤਾਂ ਹੈ, ਹਰੇਕ ਦਾ ਉਹੀ ਤਾਂ ਹੈ, ਆਪਾਂ ਨੂੰ ਵੀ ਨਾ ਘਾਟਾ ਲੱਗਿਆ, ਅਗਲੇ ਨੂੰ ਵੀ ਨਾ ਦੁਖੇ, ਹੈ ਕਿ ਨਹੀਂ?
ਹਾਂ ਹੂੰ ਨਹੀਂ ਹੁਣ ਜੇ ਤੂੰ ਸੱਤ ਵੀ ਲੈ ਸਕਦਾ ਲੈਣੇ ਨੂੰ।
ਉਹੀ ਤਾਂ ਹੈ, ਮੈਂ ਫਾਇਦੇ ਚ ਲਿਆ।
ਹਾਂ ਟਰੈਕਟਰ ਨੇ ਤੇਲ ਨਾ ਉਨਾ ਹੀ ਪੀਣਾ ਤੇਰੇ ਨੇ।
ਤੇਲ ਉਨਾ ਪੀਣਾ ਹੈ, ਅਗਲੇ ਦਾ ਜ਼ਿਮੀਦਾਰ ਨੂੰ ਦੁਖੂਗਾ ਨਹੀਂ।
ਹਾਂ ਕੰਮ ਜ਼ਿਆਦਾ ਹੋਣਾ ਏ, ਕੰਮ ਜ਼ਿਆਦਾ ਹੋਣਾ, ਦੁਖਣਾ ਨਹੀਂ। ਚੱਲ ਬਾਕੀ ਹੋਰ ਕਰਾਂਗੇ, ਖੇਤ ਖੂਤ ਤਿਆਰ ਕਰ ਲਈਏ।
ਬਸ ਕੋਈ ਗੱਲ ਨਹੀਂ,
ਹਾਂ ਆ ਹੋ ਗਿਆ ਤਿਆਰ ਬਾਈ, ਆਪਾਂ ਸ਼ਾਮ ਨੂੰ ਬੀਜ ਦੇਣੀ ਪਿਆ ਪਨੀਰੀ ਤਿਆਰ ਆ ਮੇਰੀ।
ਤੇਰਾ ਖੇਤ ਵੀ ਤਿਆਰ। ਮੈਂ ਪਹਿਲਾਂ ਤੇਰੇ ਹੀ ਲੱਗਿਆ ਤਾਂ ਹੁਣ ਹਰਪ੍ਰੀਤ ਬਾਈ ਦਾ ਫੋਨ ਆ ਗਿਆ ਭਾਵਾਲ ਤੇ ਸ਼ਾਮ ਨੂੰ ਕੱਲ, ਉਹ ਕਹਿੰਦਾ ਹੁਣ ਨੂੰ ਮਾਰ ਕੇ ਜਾ।
ਅੱਛਾ ਚੱਲ ਕੋਈ ਗੱਲ ਨੀ। ਅੱਛਾ ਹੂੰ ਹੂੰ
ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਯਾਰ ਹੁਣ ਤਾਂ ਵੀ ਮੈਂ
ਉਹ ਅਗਲਾ ਪਨੀਰੀਆਂ ਕਰਕੇ ਲਾਹੇ ਕਰਦਾ,
ਹਾਂ ਮੈਂ ਮੈਂ ਡੋਲਾਂ ਪਾਉਂਦਾ ਯਾਰ, ਮੈਂ ਵੀ ਸਵੇਰੇ ਸਾਜਰੀ ਛੇ ਵਜੇ ਆ ਜਾਊਂਗਾ।
ਅੱਜ ਕੱਲ ਸ਼ਾਮ ਨੂੰ ਲੱਗਿਆ। ਹੂੰ
ਫਿਰ ਛੇ ਵਜੇ ਉਹਦੇ ਮਾਰ ਕੇ ਫਿਰ ਗੱਗੇ ਦਾ ਬਾਪੂ ਆ ਗਿਆ ਇੰਨੇ ਨੂੰ, ਕਹਿੰਦਾ ਮੇਰੇ ਪਹਿਲਾਂ ਮਾਰ, ਤਾਂ ਤੈਨੂੰ ਫੋਨ ਕਰਿਆ ਫਿਰ ਗੱਗੇ ਦੇ ਕਰਕੇ
ਅੱਛਾ ਬਾਈ ਚੱਲਣਾ ਹੁਣ ਤੇਰਾ ਬੜੇ ਟਾਈਮ ਦੇ ਹੋਏ ਕਰਨਾ ਭਾਈ ਹੈ। ਚੱਲ ਵਧੀਆ,
ਬਕਾਲੇ ਨੂੰ ਚੱਲੇ।
ਠੀਕ ਆ ਠੀਕ ਆ, ਲੱਗੂ ਰੌਣਕਾਂ ਹੁਣ ਉੱਥੇ।
ਹਾਂ ਬਸ ਉੱਥੇ ਚੱਲੀ ਜਾਣਾ ਕੰਮ।
ਚੱਲ ਵਧੀਆ ਤੋਰ ਭਾਈ। ਲੋ ਜੀ ਭਾਈ ਵੱਟਾਂ ਲੱਗੀਆਂ ਪੈਣ ਪਨੀਰੀ ਵਾਲੇ ਖੇਤ ਨੂੰ, ਡੈਡੀ ਲੱਗਿਆ ਪਾਉਣ। ਇੱਧਰ ਖੜੀਆਂ ਉੱਥੇ ਸਾਹਮਣੇ।
ਸਾਡਾ ਡਰਾਈਵਰ ਨਹੀਂ ਬਾਈ ਮੰਨਦਾ ਇੱਕ। ਬਾਕੀ ਪੰਦਰਾਂ ਕਿਲੋ ਬੀਜ ਬੀਜਣਾ ਬਾਈ। ਆ ਕਿਆਰੀ ਆਪਾਂ ਨੇ ਲੰਬੀ ਲੰਬੀ ਤਿਆਰ ਕਰ ਲਈ ਤੇ ਆਪਾਂ ਨੇ ਬਾਹਰ ਤੇ ਛੱਟਾ ਦੇ ਦੇਣਾ। ਪੰਦਰਾਂ ਕਿਲੋ ਦਾ ਪਨੀਰ ਹੈਂ ਹੱਥਾਂ ਵਾਲਾ
ਮੈਂ ਤਾਂ ਕਹਿੰਦਾ ਜਿੰਦੇ ਨਾਲ ਭਰ ਦੇ, ਜਿੰਦਾ ਲਿਆ। ਹਾਂ, ਜਿੰਦੇ ਨਾਲ ਥੋੜੀ ਥੋੜੀ ਮਿੱਟੀ ਸੈਂਟਰ ਚੋਂ ਐ ਖਿੱਚਦੇ, ਜਿਹੜੀ ਆ ਖਾਲੀ ਜੀ ਭਰ ਜਾਣੀ।
ਐਨ ਸੈੱਟ ਆ ਜਾਣਾ।
ਹਾਂ, ਨਾਲ ਤੇਰੇ ਸਾਈਡਾਂ ਲੱਗ ਜਾਣੇ ਤੇਰੇ।
ਸਹੀ ਗੱਲ ਆ। ਬਾਕੀ ਇੱਧਰ ਵੀ ਦੱਸ ਦਈਏ, ਡਰਾਈਵਰ ਨੂੰ ਸਾਡਾ ਸਮਝਦਾ ਨਹੀਂ ਇੱਕ ਹੈ।
ਹੁਣ ਤਾਂ ਸਾਰੀ ਇਕੱਠੀ ਪਈ ਵੀ ਆ।
ਨਹੀਂ ਨਹੀਂ ਹਲੇ ਪੰਦਰਾਂ ਕਿਲੋ ਆ, ਬਾ ਹਫਤੇ ਤੱਕ ਬੀਜ ਦੇਣੀ।
ਹਾਂ,
ਮੋਟਰਸਾਈਕਲ ਖੜਾ ਮੜਾ ਜਿਹਾ ਕਰੀ ਲੱਗ। ਲੋ ਜੀ ਬਾਈ, ਪਾਤੀਆਂ ਦੋ ਬਣਾਤੀਆਂ ਕਿਆਰੀਆਂ ਆਪਾਂ ਨੇ, ਵਿੱਚ ਖਾਲ ਛੱਡਤੀ ਪਾਣੀ ਲਾਉਣੇ ਨੂੰ।
ਇਹਨੂੰ ਲੋੜੇ ਨਹੀਂ ਹੈਗੀ ਜੇ ਕੁਝ ਵੀ ਕਰਨੇ ਦੀ।
ਹੂੰ
ਇਹਨੂੰ ਨਾ ਕਹੀ ਨਾਲ ਤੇ ਆਹ ਜਿਹੜੀ ਆਹੀ ਮਿੱਟੀ ਪਈ ਆ,
ਬਾਈ
ਹਾਂ
ਇਹਨੂੰ ਚੱਕ ਕੇ ਅੰਦਰ ਸਿੱਟ ਦੇ ਬਸ।
ਇਹਨੂੰ ਉਹ ਆਹੀ ਕਰਨੀ ਆ ਬਸ।
ਹਾਂ, ਵਿੱਚ ਨਾ ਛੇੜੀ ਇਹਨੂੰ।
ਹਾਂ
ਨਾ ਵਿੱਚ ਤਾਂ ਫੇਰ ਉਹਨੇ ਪੋਲੀ ਹੋ ਜਾਣਾ, ਪੋਲੀ ਹੋ ਜਾਣਾ ਉਹਨੇ।
ਉਹ ਤੇਰੇ ਹਾਂ, ਹੁਣ ਇਹਦੇ ਕੈੜੇ ਪਰੇ ਬੀਜ ਦੇ ਬਸ।
ਹੂੰ
ਆਇਓ
ਹਾਂ,
ਬਾਇਓ ਬੀਜ ਦੇਣੀ।
ਆਇਓ ਜੇ ਮਾਰਾ
ਬਾਕੀ ਜਿਹੜੇ ਤੁਸੀਂ ਕਹਿੰਦੇ ਵੀ ਬਾਹਰ ਖੜ ਕੇ ਛਿੱਟਾ ਦਓ, ਪੈੜ ਪੈੜ ਰੇਤਾ ਹੈ ਤਾਂ ਇਹਦੇ ਵਿੱਚ ਨਹੀਂ ਹੁੰਦੀ ਪੈੜ।
ਰੇਤਾ ਤਾਂ ਹੈਗਾ, ਇਹ ਬਾਹਰ ਤੇ ਛਿੱਟਾ ਐ ਹੋ ਜਾਂਦਾ ਬੰਦੇ ਨੂੰ ਵੀ ਪੈੜ ਕਾਹਨੂੰ ਕਰਨੀ ਵਿੱਚ।
ਹੂੰ
ਪੈੜ ਸਾਲੀ ਹੋ ਹੋ ਜਾਂਦੀ ਚਾਚੇ, ਪੈੜ ਤਾਂ ਗਿੱਲੇ 'ਚ ਤਾਂ ਪੈੜ ਹੋਣੀ ਓ ਹੋਣੀ ਆ, ਚਾਹੇ ਰੇਤਾ ਵੀ ਹੋਵੇ ਜਾਂ ਪੈਰੇ ਗੜ ਕੇ ਚੱਲ ਗਿਆ।
ਪੈੜ ਡਾਕਰ ਵਿੱਚ ਹੁੰਦੀ ਹੈ। ਹੂੰ ਹੂੰ
ਪੈੜ ਦਿਖੀ ਜਾਂਦੀ ਬਾਅਦ ਚ, ਦਿਖੀ ਜਾਂਦੀ ਆ।
ਹਾਂ,
ਬੀਜ ਘੱਟ ਵੱਧ ਜੰਮਦਾ, ਉਹਨੂੰ ਦੱਬ ਹੋ ਜਾਣਾ ਹੇਠਾਂ।
ਉਹ ਕਿਆ ਉਹ ਡੋਲ ਪਰ ਵੀ ਪਾ ਮਾੜੀ ਜਿਹੀ, ਉਹ ਤੇਰੀ ਛੋਟੀ ਲੱਗੀ ਵੀ ਡੋਲ ਪਰ ਵਾਲੀ।
ਹੂੰ
ਹਾਂ, ਉਹਦੇ ਪਰ ਇੱਕ ਵਾਰ ਫੇਰ ਫੇਰਨਾ
ਹੂੰ,
ਹੂੰ ਫੇਰ ਦਾ ਨਹੀਂ
ਇਹ ਤਾਂ ਤਿਆਰ ਹੈ ਤੇਰੀ।
ਪੈੜਾ ਹੋ ਗਿਆ ਨਾ ਜਿੰਦਾ ਫੇਰ।
ਆਹ ਮਿੱਟੀ ਦੀ ਟੱਕ ਟੱਕ ਚੱਕ ਕੇ ਬਰਾਬਰ ਕਰ ਦੇ ਸਰਦਾਰ ਜੀ, ਛਿੱਟਾ ਦੇ ਕੇ ਬੀਜ ਦੇ ਪਨੀਰੀ,
ਹੂੰ
ਨਾ ਬੀਜ ਤਾਂ ਅਸੀਂ ਹੁਣੀ ਦੇਣੀ।
ਪਾਣੀ ਛੱਡ ਕੇ ਬਸ।
ਇੱਕ ਲਾਈਟ ਭੱਜ ਗਈ, ਇੱਕ ਥੋੜੀ ਜਿਹੀ ਜੰਮੀ ਹੋਈ ਬਸ ਤੁਰੀ ਜੀ ਹੋਈ ਤੂਈ।
ਸਵੇਰੇ ਬੀਜ ਦਿਓ,
ਸਵੇਰੇ ਐਨ ਵੀ ਵਧੀਆ ਚੱਲ ਪਾਣਾ, ਸਵੇਰੇ
ਸਵੇਰੇ ਬੀਜ ਉਹਨੂੰ ਢੱਕਣਾ ਨਹੀਂ,
ਸਵੇਰ
ਦੇ ਦੂੰਗੇ।
ਢੱਕਣਾ ਨਹੀਂ ਦਾ ਹੁੰਦਾ।
ਸਵੇਰ ਨਾਲ ਤੇ ਕੱਲ ਸ਼ਾਮ ਨੂੰ ਬੀਜ ਹੋਵੇ ਫਿਰ ਵੀ ਵਧੀਆ, ਤੇ ਰਾਤ ਰਾਤ ਫਿਰ ਠੰਡਾ ਰਹਿੰਦਾ ਮੌਸਮ।
ਨਹੀਂ,
ਹੂੰ
ਸਵੇਰੇ ਬੀਜੀ ਵੀ ਸਾਲਾ ਗਰਮੈਸ਼ ਰਹਿੰਦੀ ਦਿਨ ਮਾ, ਪਾਣੀ ਗਰਮ ਹੋ ਜਾਂਦਾ।
ਗਰਮੈਸ਼, ਪਾਣੀ ਗਰਮ ਹੋ ਜਾਂਦਾ ਇੱਕ।
ਪਾਣੀ ਤਾਂ ਗਰਮ ਲਾਈਟ ਦਾ ਲਾਹਾ ਉਹਨੇ ਜ਼ਿਆਦਾ ਜੰਮੇ ਹੋਣਾ।
ਦੁਪਹਿਰ ਤੇ ਬੀਜ ਦੇਵੇ ਚੋਂ।
ਤਿੰਨ ਕੁ ਵਜੇ ਬੀਜ ਦਿਓ।
ਨਹੀਂ ਨਹੀਂ, ਸਵੇਰੇ ਬੀਜ ਦੇਣੀ
ਚੱਲ ਦੇਖਦੇ ਆਂ ਕਿ ਜਿਵੇਂ ਹੋਈ।
ਆਹੋ, ਜਿੱਦਾਂ ਲੋਟ ਲੱਗਾ ਸਵੇਰੇ ਤੁਹਾਨੂੰ ਪਤਾ ਲੱਗ ਜਾਣਾ।
ਜਣੀ ਹੁਣ ਉਹਨੂੰ ਢੱਕਣਾ ਉਹਨੂੰ, ਹੁਣ ਜ਼ਿਆਦਾ
ਹੂੰ
ਜੇ
ਭਖਾਰੇ 'ਚ ਜ਼ਿਆਦਾ ਤੂਈਆਂ ਛੱਡੂਗੀ ਉਹਨੂੰ।
ਜਿੰਨੀ ਕੁ ਤੁਹਾਨੂੰ ਲੱਗਦੀ ਆ ਵੀ ਇੰਨਾ ਕੁ ਵੀ ਤੋਈ ਹੋਈ ਆ, ਫਿਰ ਸਵੇਰੇ ਬੀਜ ਦਿਓ।
ਉਹਨੂੰ ਨਾ ਹੁਣ ਉੱਪਰ ਤੇ ਕੱਪੜੇ ਚੱਕਦੇ ਉੱਪਰ ਤੇ
ਬੋਰੀਆਂ ਦਿੱਤੀਆਂ ਹੋਈਆਂ ਜਿਹੜੀਆਂ
ਸਾਲੀ ਗਰਮੀ ਦੇਖ ਲੈ ਕਿੰਨੀ ਆ ਨਾ।
ਹਾਂ, ਇਹ ਉਹਨੇ ਫਿਰ ਜ਼ਿਆਦਾ ਜੰਮੇ ਹੋਣਾ, ਹਿਸਾਬ ਦੀ ਜੰਮੂਗੀ ਫਿਰ।
ਮਰੋੜ ਹੋਇਆ ਪੂਰਾ। ਹੂੰ ਬਾਕੀ ਅੱਜ ਸਰਦਾਈ ਬਣਾਈ ਤੀ ਭਾਈ,
ਹੂੰ
ਚਾਚਾ ਰਹਿ ਗਿਆ।
ਰੰਗ ਬੰਨ ਤੇ
ਚਾਚੇ ਕੱਲ ਤੈਨੂੰ ਫੋਨ ਮਾਰੂੰਗੇ।
ਹੂੰ ਹੂੰ
ਸਰਦਾਈ ਪੀਤੀ ਅੱਜ ਬਾਈ ਬਣਾ ਕੇ ਅਸੀਂ।
ਉਹ ਚ ਮਿੱਠਾ ਹੁੰਦਾ ਏ, ਡੈਡੀ ਨੇ ਪੀਣਾ।
ਅੱਛਾ
ਚੱਲ ਚਾਚੇ ਦਾ ਫਿੱਕਾ ਕੱਢ ਦੂੰਗਾ ਗਲਾਸ।
ਅੱਛਾ, ਤਾਂ ਹੀ ਬਰਫ ਲਿਆਏ ਤੇ ਘਰ ਤੇ।
ਆਹੋ ਬਰਫ
ਹਾਂ, ਨਜ਼ਾਰਾ ਬੰਤਾ।
ਅੱਛਾ, ਹੂੰ
ਗੱਗੇ ਨੇ ਬਣਾਤੀ ਗੱਲ
ਚੱਲ ਕੁਛ ਨਹੀਂ ਕਹਿੰਦਾ, ਇੱਕ ਗਲਾਸ ਤਾਂ ਚਾਚੇ, ਇੱਕ ਗਲਾਸ ਤਾਂ ਕੁਛ ਨਹੀਂ ਕਹਿੰਦਾ, ਠੰਡੇ ਦਾ ਵੀ ਤਾਂ ਪੀਏ ਲੈਂਦਾ।
ਹੈਂ ਨਾ ਨਾ
ਪੀਏ ਨਾ ਠੰਡੇ ਨਾਲ ਤੇ
ਠੰਡੇ ਨਾਲ ਤੇ ਤਾਂ ਵਧੀਆ ਚੀਜ਼ ਆ।
ਬਹੁਤ ਕਾਹਦੀ ਕਾਹਦੀ ਬਣਾਈ ਤੀ?
ਵਧੀਆ ਚੀਜ਼। ਮੈਂ ਠੰਡਾ ਠੰਡਾ ਨਾ
ਬਦਾਮ ਖਸ ਖਸ।
ਅੱਛਾ ਅੱਛਾ
ਹਾਂ, ਸਾਰੀ ਦੋ ਘੰਟੇ ਦਾ ਗੱਗਾ ਘੋਟਣਾ ਚੱਲਿਆ ਉੱਤੇ।
ਕਾਲੀ ਮਿਰਚ ਦੁੱਧ
ਅੱਛਾ,
ਪੂਰਾ
ਹਾਂ, ਨਜ਼ਾਰਾ ਲਿਆਤਾ ਪਰ ਬਾਈ ਕਦੇ ਨਹੀਂ ਪੀਤੀ ਜੀ ਸ਼ਰਧਾਈ ਨਹੀਂ ਪੀਤੀ
ਨਜ਼ਾਰਾ ਖਾ।
ਉਹ ਪੀਂਦਾ, ਉਹ ਪੀਂਦਾ ਹੋਣਾ।
ਹਾਂ ਜੇ
ਗੱਗਾ।
ਹੂੰ
ਠੰਡਿਆਂ ਨਾਲ ਤੇ ਵਧੀਆ ਠੰਡ ਪਾਈ ਪਈ ਆ।
ਇਹ ਚਮਕੌਰ ਜਾਂਦੇ, ਚਮਕੌਰ ਪੀ ਲਈ ਇੱਕ ਦੋ ਵਾਰੀ,
ਅਸੀਂ ਪੀ ਕੇ ਆਏ ਇੱਕ ਦੋ ਵਾਰ।
ਠੀਕ ਹੈ ਠੀਕ।
ਇਹ ਆਪੇ ਬਣਾ ਲਈ ਅੱਜ।
ਹੁਣ ਉਹ ਕਹਿੰਦੇ, ਇਹ ਕਹਿੰਦੇ ਦੋ ਸੌ ਦਾ ਸਮਾਨ ਲਿਆਏ ਤੇ ਬਦਾਮ ਬਦੂਮ ਵਿੱਚ ਸਾਰਾ ਕੁਝ, ਲੈਚੀਆਂ ਲੂਚੀਆਂ ਪਾ ਕੇ
ਮੈਂ ਤਾਂ ਕਹਿੰਦਾ ਪੰਦਰਾਂ ਬੰਦੇ ਰੱਜ ਗਏ ਹੋਣੇ ਆ। ਦੋ ਸੌ
ਅੱਛਾ,
ਅਸੀਂ ਬਣਾਇਆ ਕੈਂਪਰ ਭਰ ਕੇ ਪੰਦਰਾਂ ਲੀਟਰ ਵਾਲਾ।
ਹੂੰ
ਦਸ ਦਸ ਗਲਾਸ ਆਏ ਸਾਨੂੰ।
ਹੂੰ ਤਾਂ ਹੀ
ਅੱਛਾ, ਇੰਨੇ ਇੰਨੇ ਪੀ ਗਏ।
ਲੈ ਲੈ ਪੁੱਛੀ ਨੂੰ ਸਵਾਦ ਹੀ ਬਹੁਤ ਸੀ।
ਤਾਂ ਹੀ ਦੋ ਬਸ ਦੋ ਲੀਟਰ ਬਚੀ ਉਹ ਚੋਂ, ਲੀਟਰ ਦੋ ਲੀਟਰ ਉਹ ਵੀ
ਅੱਛਾ
ਹੂੰ ਸਵਾਦ ਬਹੁਤ ਸੀ।
ਬਾਅਦ ਚ ਬੰਦੇ ਆ ਗਏ, ਉਹ ਵੀ ਪੀ ਲਈ। ਸਵਾਦ ਬਹੁਤ ਸੀ।
ਠੀਕ ਹੈ। ਮੈਨੂੰ ਜਾਂ ਗੱਲ ਬਰਫ ਲਿਆ, ਮੈਨੂੰ ਕਿਹੜੇ ਦੱਸਿਆ ਇਹਨਾਂ ਨੇ ਵੀ ਕਿਆ ਬਣਾਉਣਾ।
ਕੋਈ ਨਾ ਕੱਲ ਨੂੰ ਬਣਾ, ਤੈਨੂੰ ਫੋਨ ਮਾਰੂੰਗਾ ਮੈਂ।
ਉਹ ਕਹੀ ਕਿ ਬਰਫ ਥੋੜੀ ਆ, ਮਹਾ ਸਾਲੇ ਤਿੰਨ ਚਾਰ ਟੌਂਗੇ ਹੋ ਗਏ ਬਰਫ ਦੇ, ਇੰਨੀ
ਜਸ਼ਨ ਗਈ ਗਿਆ
ਪਰ ਨਜ਼ਾਰਾ ਬਹੁਤ
ਕਿੱਥੇ ਚਾਹੀਦੀ
ਥੋੜੀ ਆ।
ਆਇਆ, ਠੰਡੀ ਬਹੁਤ ਸੀ ਪੀਣੇ ਨੂੰ।
ਹਾਂ
ਜੇ ਹੁਣ ਵੀ ਹੁੰਦੀ ਨਾ ਨਜ਼ਾਰਾ ਆਣਾ ਦਾ ਹੋਰ।
ਵੀ ਇੰਨੀ ਬਰਫ ਕਿਤੇ।
ਹੂੰ
ਰੈਬਰ ਵੇ ਤਾਂ ਦੋ ਡੋਂਗੇ ਜਿਹੇ ਪਾਏ ਬਹੁਤ।
ਉਹ ਖਰਾਬ ਹੋ ਜਾਂਦੀ ਹੈ, ਨਹੀਂ ਤਾਂ ਰੱਖ ਵੀ ਲਵੇ ਬੰਦਾ।
ਠੰਡੇ ਨਾਲ ਤੇ ਵਧੀਆ ਚੀਜ਼ ਆ ਬਹੁਤ।
ਠੰਡਾ ਠੰਡਾ ਤਾਂ ਖਰਾਬ ਕਰਦਾ। ਮਰੋੜ ਹੋਇਆ ਪਿਆ, ਹਵਾ 'ਚ ਪੱਤਾ ਨਹੀਂ ਹਿਲਦਾ ਬਾਈ।
ਕੱਗਾ ਦੋ ਘੰਟੇ ਰਗੜੀ ਗਿਆ ਹੋਣਾ ਬੈਠਾ ਬਦਾਮਾਂ ਨੂੰ।
ਨਹੀਂ ਹੈ, ਉਹ ਨਹੰਗਾਂ ਵਾਲਾ ਕੰਮ ਕਰਿਆ,
ਹੂੰ ਹਾਂ,
ਹੂੰ
ਕੋਠਾ ਬਣਾਇਆ।
ਖਾਸ ਖਾਸ ਪਾਈ ਐ, ਥੋੜੀ ਜਿਹੀ ਕਾਲੀ ਮਿਰਚ ਪਾਈ ਵਿੱਚ,
ਹੂੰ
ਹੂੰ
ਤੇ ਤੇਰਾ ਬਦਾਮ ਹੋ ਗਏ, ਇਲਾਇਚੀਆਂ ਹੋ ਗਈਆਂ, ਸੌਂਫ ਹੋ ਗਈ,
ਹੂੰ
ਠੀਕ ਹੈ ਠੀਕ ਹੈ।
ਮਗਜ।
ਮਾਗਜ ਹੋ ਗਏ।
ਹੂੰ ਚੱਲ ਪਏ ਬਾਈ ਦੋਜੀ, ਟਾਈਮ ਹੋ ਗਿਆ ਦੁੱਧ ਦਾ
ਅੱਛਾ ਤੇ
ਹੂੰ ਸਾਲਾ ਪਾਣੀ ਦੋ ਤਿੰਨ ਵਾਰ ਸਿੱਟ ਲਿਆ, ਗਰਦਾ ਨਹੀਂ ਦੱਬਦਾ ਇਹਦਾ, ਇਹਦਾ ਮੀਂਹ ਨਹੀਂ ਦਬਾਉਣਾ ਹੈ,
ਹੈਂ
ਰਸਤੇ ਦਾ। ਹਾਂ
ਨਹੀਂ, ਇੱਕ ਵਾਰ ਤਾਂ ਹੁਣ ਪਾ- ਪਾ ਦੋ।
ਫੇਰ ਪਾਉਣਾ ਪਊਗਾ ਹੁਣ
ਹਾਂ, ਨਹੀਂ ਮੀਂਹ ਦਾ ਕਿਆ ਪਤਾ,
ਨਹੀਂ ਨਹਾ ਲੋ, ਨਾਲੇ ਨਹਾ ਲੋ।
ਹੈਂ, ਨਾਲੇ ਨਹਾ ਲਓਗਾ।
ਮੀਂਹ ਦਾ ਨਹੀਂ ਪਤਾ ਹੈਗਾ ਵੀ ਕਦ ਪੈਣਾ।
ਹੂੰ
ਹੁਣ ਤਾਂ ਆਪਾਂ ਨੇ ਕਹਿਣਾ ਪੈਵੇ, ਹੁਣ ਨਹੀਂ ਪੈਣਾ।
ਹੂੰ
ਇਹਨੂੰ ਨਾ ਚਾਚੇ ਦੋ ਤਿੰਨ ਵਾਰ ਟਰਾਲਾ ਪਾਵੇ, ਦੋ ਟਰਾਲੇ ਨਾਲ ਕੁਝ ਨਹੀਂ ਹੁੰਦਾ, ਇਹ ਤੇ ਚਾਰ ਪੰਜ ਟਰਾਲੇ ਗੇਰੇ।
ਹੈਂ ਹਾਂ,
ਰੋਜ਼ ਹਾਂ
ਜਿਵੇਂ ਹੁਣ ਸਵੇਰੇ ਗੇਰ ਤਾਂ ਸ਼ਾਮ ਨੂੰ ਫੇਰ ਗੇਰ,
ਰਜਾ ਦੋ, ਰਜਾ ਦੋ।
ਨਹੀਂ ਸ਼ਾਮ ਨੂੰ ਹੈਗੇ ਰੇ ਦਸ ਵਜੇ ਹੁੰਦਾ, ਦਿਨ ਵਿੱਚ ਤਾਂ ਟ੍ਰੈਫਿਕ ਬਹੁਤ ਆ, ਭੱਬਲ ਥੱਲੇ ਖੜੇ
ਇੱਕ ਧੁੱਪ ਪੈ ਜਾਂਦੀ ਆ,
ਸ਼ਾਮ ਨੂੰ ਗੇਰ ਕੇ ਫਿਰ ਸਵੇਰੇ ਸਾਜਰੇ ਗੇਰਦੇ ਜਾਂ ਤਾਂ
ਹੈਂ।
ਉਹ ਵੀ ਠੀਕ ਆ।
ਹਾਂ, ਉਹ ਉਹ ਵੀ ਠੀਕ ਆ।
ਰਾਤ ਰਾਤ ਸੈੱਟ ਹੋ ਜਾਣੇ ਨੇ।
ਉਹ ਨਾਲੇ ਧੁੱਪ ਪੈ ਜਾਂਦੀ ਆ, ਉਹ ਉੱਕਣਾ ਹੀ ਫੇਰ ਭੁੱਬਲ ਤੁਰ ਪੈਂਦੀ ਆ।
ਹੋਰ ਬਹੁਤ ਬਾਈ ਬੁਰਾ ਹਾਲ ਹੋਇਆ ਵਾ ਰਸਤੇ ਦਾ।
ਹੂੰ
ਮੋਟਰਸਾਈਕਲ ਬਹੁਤ ਤਿਲਕਦੇ ਆ,
ਹੂੰ
ਹੂੰ ਭੁੱਬਲ ਪੈਰਾਂ ਪਰ ਪੈਰੇ ਪੈਰ ਭਰ ਜਾਂਦਾ
ਉਹਦੇ ਹੁਣ ਮੋਟਰਸਾਈਕਲ ਹੀ ਲੰਘਿਆ, ਉਹਦੇ ਕਰਦਾ ਕਿਹੜੇ ਹਿਸਾਬ ਹੋਣਾ ਵਾ ਉਹ ਤਾਂ।
ਬਹੁਤ ਬਹੁਤ।
ਨਾ, ਫਸਲ ਪਰ ਪੈਂਦਾ ਹੀ ਆ।
ਸਾਲੀ ਤਾਂ ਚਰੀ ਕ- ਚਿੱਟੀ ਚਿੱਟੀ ਕਰਤੀ।
ਹਾਂ
ਹੂੰ
ਅਗਲੇ
ਚਰੀ ਬੀਜੀ ਵੀ ਹੈ
ਚਰੀ
ਚਰੀ ਚਰੀ ਬਾਜਰਾ
ਮੈਂ ਕਿਤੇ ਬਾਜਰਾ ਹੈ,
ਬਾਜ ਆ ਕੇ ਇੱਕ ਕਿਆਰਾ ਬਾਜਰੇ ਦਾ।
ਅੰਮਾ ਬਾਬੇ ਮੂਰੇ ਵਾਲਾ ਬਾਜਰਾ ਹੈ।
ਹਾਂ,
ਬਾਜਰਾ ਮੁਰੇ
ਹੂੰ
ਬਾਕੀ ਚਰੀ ਹੈ।
ਪਰਾਂ ਚਰੀ
ਮੱਕੀ ਨੂੰ ਵਾਢਾ ਲਾ ਲਿਆ ਜੀ।
ਆਹ ਠੀਕ ਆ ਮੜ।
ਹਾਂ, ਬੱਕਰੀਆਂ ਨੂੰ ਤਾਂ ਚਾਰੇ ਪਾਇਆ, ਬਾਕੀ ਗਾਇਆਂ ਨੂੰ
ਬੱਕਰੀਆਂ ਨੂੰ।
ਅੱਛਾ
ਹਾਂ ਪੰਡਕ ਵੱਢ ਲਏ ਗਏ।
ਠੀਕ ਹੈ।
ਚਲੋ ਬਣ ਹੂੰ
ਹਾਂ, ਉਹਨਾਂ ਨੂੰ ਤਾਂ ਹਾਲੇ ਵਿਚਾਰ ਪਾਓ ਮਾਂ ਤੇ ਇੱਕ ਪਾਸੇ ਹੇਲੀਆਂ ਰਹਿੰਦੀਆਂ।
ਆਹੋ ਚੱਲੀ ਜਾਂਦਾ ਵਧੀਆ ਕੰਮ
ਹਾਂ,
ਹਾਂ ਵਧੀਆ।
ਵਾਧਾ।
ਵਾਧਾ ਹੁਣ ਦੋ ਫੇਰ ਸੂਣੇ
ਸੂਣੇ ਵਾਲੀਆਂ
ਹਾਂ ਠੀਕ ਹੈ ਜੀ।
ਵਾਲੀਆਂ ਅੱਜ ਕੱਲ੍ਹ ਨੂੰ। ਹੂੰ
ਅੱਜ ਕੱਲ ਤਾਂ ਸੂਪੂਗੀ ਕੱਲ ਤੱਕ।
ਬਾਈ ਤਰੀਕ ਨੂੰ ਦਿਨ ਪੂਰੇ ਹੋ ਗਏ, ਚੌਵੀ ਹੋ ਗਏ ਜੀ।
ਪੰਜ ਮਹੀਨੇ ਪੰਜ ਦਿਨ ਲੈਂਦੀ, ਪੰਜ ਦਿਨ ਇਹਨੇ ਉੱਪਰ ਉਹੀ ਲੈ ਜਾਣੇ, ਪੂਰਾ ਪੂਰਾ ਟਾਈਮ ਲੈਂਦੀ ਆ।
ਬਸ ਇੱਕ ਦੋ ਦਿਨ ਮੈਂ ਸੂਪੂਗੀਆਂ ਫਿਰ।
ਹਾਂ,
ਹੂੰ ਇੱਕ ਸੂਣੇ ਵਾਲੀ ਦਸ ਕੁ ਦਿਨ ਤੱਕ ਉਹ ਸੂਪੂਗੀ, ਦਸ ਪੰਦਰਾਂ ਦਿਨ।
ਇੱਕ ਦਸ ਦਿਨ ਦਾ ਹੀ ਹੈ, ਜਣੀ ਡਿਊਟੀ ਉਹਨੇ ਜ਼ਿਆਦਾ ਕੱਢੀ ਸੀ।
ਨਾ ਠੀਕ ਆ ਚਲੋ
ਹਾਂ,
ਹੂੰ
ਵਧੀਆ।
ਬਾਕੀ ਮੈਂ ਉਹ ਵੱਟ ਪਾ ਫੇਰਦਾ ਮੈਂ।
ਹਾਂ ਉਹ ਫੇਰ ਉਧਰ ਜੇ
ਫੇਰ ਦੋ ਹੀ ਫੇਰ ਦੋ। ਬਾਕੀ ਸਵੇਰੇ ਬੀਜਾਂਗੇ ਬੀਜ ਭਾਈ, ਦੱਸਾਂਗੇ ਕਿਹੜਾ।
ਉਹ ਸਵੇਰੇ ਸਾਜਰੀ ਤਿਆਰ ਕਰਕੇ ਜਦੇ ਆਪਣੀ ਬੀਜ ਦਿਓ ਬਸ।
ਹੂੰ ਸਵੇਰੇ ਬੀਜ
ਬਾ ਪਾਵਰ ਦਾ ਲਾਹਾ, ਪਾਵਰ ਜ਼ਿਆਦਾ ਆ ਗਈ।
ਮਿੱਟੀ ਪਾਉਣੀ ਆ ਮਿੱਟੀ ਪਾ ਦੇ ਨਾਲ ਹੁਣ ਬਸ ਸੈੱਟ ਕਰ ਦਿਆ।
ਆ। ਕਹੀ ਲਿਆਂਦੀ ਹੋਈ ਆ ਤਾਂ ਮੈਂ ਕਰ ਦੇਣਾ ਸੈੱਟ ਹੁਣ, ਕਿ ਉਹ ਪਰਲੀ ਕੈਰੀ ਤਾਂ ਮੈਂ ਸੈੱਟ ਕਰ ਜਾਣੀ।
ਆ ਵੀ ਤੇਰੀ ਸੈੱਟ ਹੋ ਜਾਣੀ ਨਾਲ ਤੇ ਚੱਕ ਕੇ ਆਏ ਇੱਥੇ ਪਾ ਦੇ, ਉਧਰ ਚੱਕ ਕੇ ਉਧਰ ਪਾ ਦੇ,
ਹਾਂ ਉਹ ਵੀ ਪਰਾਂ ਪਾ ਦੇ,
ਇੱਧਰ ਤੇ ਐਂ ਬੈਕ ਲੈ ਜਾ।
ਆਹੋ ਇੱਧਰ ਦੇ।
ਹਾਂ
ਉਹ ਚੱਕ ਹੋ ਜੂਗੀ ਸਵਾਰ ਕੇ। ਉਹ ਗਿੱਲਾ ਵੀ ਤਾਂ ਸੋ ਖੂੰਜਾ ਜਾ ਥੋੜਾ ਜਿਹਾ।
ਆਹੋ ਫਿਰ ਚਲੋ ਤਾਂ ਹੋ ਜਾਣਾ ਲੋਟ।
ਹੂੰ ਮਿੱਟ ਦੇਖ ਲੈ, ਤੇਰੇ ਟਰੈਕਟਰ ਨਾਲ ਤੇ ਜ਼ਿਆਦਾ ਮਿੱਟ ਭਰਿਆ ਸਾਡੇ ਟਰੈਕਟਰ ਹੈ, ਭਰਿਆ ਪਿਆ।
ਹੈ ਕਰਦਾ ਬਹੁਤ ਆ ਜਿਹੜਾ ਰੂਟਾਵੀਟਰ ਦਾ ਗੇੜਾ ਦਿੰਦੇ ਨਾ, ਇਹਦਾ ਟਰੈਕਟਰ ਦਾ ਬਹੁਤ ਉਹ ਕਰਦਾ।
ਹਾਂ, ਸਾਰੀ ਮਿੱਟੀ ਉੱਪਰੇ ਆਉਂਦੀ ਆ।
ਹੂੰ
ਤਵੀਆਂ ਨਾਲ ਬੰਦਾ ਆਵੇ ਭਜਾ ਕੇ ਲੰਘ ਵੀ ਜਾਂਦਾ ਏ।
ਤੁਹਾਡੇ ਤਾਂ ਫੇਰ ਦੂਏ ਆ, ਸਾਡੇ ਵਾਲੇ ਤਾਂ ਥੋੜੇ ਹਵਾ ਮਾਰਨੀ ਪੈਂਦੀ ਆ।
ਕਾਹਦੇ ਪਰ?
ਉਹ ਮੂਰੇ ਉਹਦੇ ਉਹ ਨਹੀਂ ਪੈਂਦਾ ਫਿਲਟਰ, ਇਹਨਾਂ ਇਹਨਾਂ ਦੇ ਫਿਲਟਰ ਨਹੀਂ ਨਾ ਹੈਗੇ।
ਅੱਛਾ, ਉਹਦੇ ਪਰ ਮਾਰਨੀ ਪੈਂਦੀ, ਇਹਨਾਂ ਦੇ ਹੈ ਨਹੀਂ।
ਉਹਦਾ ਸਾਲਾ ਸਾਰਾ ਕਰਦਾ ਵਿੱਚ ਖਿੱਚ ਲੈਂਦਾ ਫਿਲਟਰ 'ਚ।
ਅੱਛਾ,
ਹੂੰ, ਬਹੁਤ ਕਰਦਾ ਖਿੱਚਦਾ ਉਹਦਾ। ਆਹ ਤਾਂ ਹੁਣ ਆਹ ਮਾਰਿਆ, ਹੁਣ ਸਵੇਰੇ ਚਲਾਉਣਾ ਜ਼ਿਆਦਾ, ਉਹਦੇ 'ਚ ਹਵਾ ਵੱਜ ਕੇ ਬਲੋਰ ਨਾਲ ਫੇਰ ਚੱਲਣਾ ਉਹ।
ਹਾਂ, ਸਾਫ਼ ਕਰਨ ਵਾਲਾ ਫੇਰ ਚੱਲਣਾ।
ਹੂੰ
ਹਾਂ,
ਉਹ ਬਾਜਰੇ ਕਰੀ ਮਾਰੀ ਦਾ ਦੁਬਾਰਾ।
ਮਾਰਤਾ ਜੋ ਮੂਰੀ ਤੇ ਮਾਰਤਾ ਭਾਈ ਬੰਦੇ ਪਰ। ਇਹ ਥੋੜੇ
ਭਾਈ ਆਇਆ ਕਰੇ ਕਲਮਾ ਪਾਏ।
ਕੈਮਰੇ ਥੋੜਾ ਝਿਜਕਦੇ ਕਈ ਬੰਦੇ ਸਾਡੇ ਭਾਈ ਪਿੰਡ ਦੇ, ਕਈ ਕੈਮਰੇ ਮੂਹਰੇ ਆਉਂਦੇ ਨਹੀਂ ਹੈਗੇ।
ਹੂੰ
ਚਲੋ ਜੀ ਭਾਈ, ਨਿਬੜ ਗਿਆ ਕੰਮ, ਆ ਕਰ ਦਈਏ ਪੱਧਰਾ ਜਾ ਹੁਣ।
ਇਹਦੇ ਨਾਲ ਨਹੀਂ ਨਾ।
ਹਾਂ, ਬਸ ਸਪੀਡ ਪਰ ਹੋਵੇ ਥੋੜਾ ਜਿਹਾ ਫਿਰ ਤਿੱਖੀ ਪਾਉਂਦਾ, ਤਿੱਖੀ ਪਾਉਂਦਾ ਨਹੀਂ ਚੌੜੀ ਕਰ ਦਿੰਦਾ।
ਹੂੰ ਹੌਲੀ ਕਰਨੀ ਹੁੰਦਾ। ਬਸ ਠੀਕ ਆ, ਬਹੁਤ
ਹਾਂ ਠੀਕ ਆ, ਓਕੇ।
ਓਕੇ।